ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Meeta dairy farm ਤੇ। ਤੇ ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਆਪਾਂ
ਜਗਦੇਵ ਖੁਰਦ।
ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
Prince dairy farm.
ਤੇ ਪ੍ਰਿੰਸ ਡੇਅਰੀ ਫਾਰਮ ਤੇ ਪਹੁੰਚੇ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ ਤੇ ਬਾਕੀ ਆਪਾਂ ਕਰਦੇ ਆਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਚਾਹੀਦਾ। ਤੇ ਇੱਧਰ ਬਗੀਚੇ ਭਾਜੀ ਹੋਣੀ ਵੀ ਪਹੁੰਚੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਟੀਮ ਭਾਰੀ ਅੱਜ ਆਈ ਆ।
ਆ ਚੀਮਾ ਸਾਹਿਬ ਆਏ ਨੇ।
ਹਾਂਜੀ। ਦੱਸਿਓ ਬਾਈ ਆ ਬੱਕਰੀ ਦੇ ਬਾਰੇ।
ਇਹ ਵੀਰ ਜੀ ਅੱਜ ਸਤਵਾਂ ਦਿਨ ਇਹਨੂੰ ਸੂਈ ਨੂੰ।
ਅੱਛਾ ਜੀ।
ਦੋ ਜਵਾਕ ਦਿੱਤੇ ਆ, ਵੇਖੋ।
ਠੀਕ ਹੈ, ਠੀਕ ਹੈ।
ਇਹਦੀ ਜੇਰ ਪਾਉਂਦੀ ਦੀ ਸੂੰਦੀ ਦੀ ਸਾਰੀ ਵੀਡੀਓ ਹੈਗੀ ਆ।
ਅੱਛਾ ਜੀ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਦੋਵੇਂ ਜਿਹੜੀਆਂ
ਤੇ ਦੁੱਧ ਦਿੰਦੀ ਹੈ 3 ਕਿਲੋ ਇਹ।
ਅੱਛਾ ਜੀ।
3 ਕਿਲੋ ਪੱਠਾਂ ਬੰਨ੍ਹ ਕੇ ਨਾ।
ਅੱਛਾ।
3 ਕਿਲੋ ਦੁੱਧ ਕੋ ਚੋ ਖੜਿਆ ਸਾਡੇ ਤੋਂ।
ਠੀਕ ਹੈ।
ਹਾਂਜੀ, ਪਿਓਰ ਭੋਡੀ ਇਹ, ਡੱਬੀ ਬੱਕਰੀ ਭੋਡੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਹ ਵੇਖ ਲਓ, ਬੀਟਲ ਆ ਗਈ ਜੇ ਤੇ ਇਹਦੇ ਬਾਰੇ ਵੀਰ ਨੂੰ ਬਾਕੀ ਜਾਣਕਾਰੀ ਤੁਸੀਂ ਪੁੱਛ ਸਕਦੇ ਹੋ।
ਮਗਰ ਪੱਠਾਂ ਦੋਵੇਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਦੋਵੇਂ ਪੱਠਾਂ ਆ ਗਈਆਂ ਵਾ। ਤੇ ਬਾਈ ਚੌਵੇਂ ਵੇਚਣੀਆਂ?
ਹਾਂ, ਚੌਵੇਂ ਹੀ। ਇੱਕ ਪਠੋਰਾ ਜੇ।
ਠੀਕ ਆ ਜੀ, ਇੱਕ ਪਠੋਰਾ ਵੀ ਵੇਚਣਾ ਤੇ ਫੀਮੇਲ।
ਇਹਨੂੰ ਆਹ ਵੇਖੋ, ਨਾੜੂ ਵੀ ਹਜੇ ਨਾਲ ਜੇ।
ਲਓ ਜੀ, ਆਹ ਨਾੜੂ ਵੀ ਵੇਖ ਸਕਦੇ ਜੇ ਲਾਗੇ ਤੋਂ। ਕੀ ਕਰਨਾ ਵੀਰ ਜੀ ਮੁੱਲ?
ਮੁੱਲ ਇਹ ਦੇ ਦਈਏ 20,000 ਦੀ।
ਨਹੀਂ, 20,000 ਦੀਆਂ ਸਾਰੀਆਂ ਹੀ?
20,000 ਦੀਆਂ ਸਾਰੀਆਂ ਹੀ?
ਆਹੋ।
ਚਲੋ, ਸਾਰੀਆਂ ਦੇ ਦਾਂਗੇ।
ਜਾਇਜ਼ ਕਰੀਏ। ਠੇਕਾ ਮਾਰੀਏ ਇੱਕੋ।
18,000 ਦੀ ਦੇ ਦਾਂਗੇ ਵੀਰ ਜੀ।
18,000 ਦੀ?
ਨਹੀਂ, ਕਰੋ ਜਾਇਜ਼ ਵੀਰ ਕੋਈ।
ਜਗੇ ਕਰ ਆ ਵੀ।
1000 ਹੋਰ ਛੱਡ ਦੋ ਯਾਰ।
ਨਹੀਂ, ਕਰੀਏ ਮਾਣ ਤਾਨ ਜਾਇਜ਼ ਜਿਹਾ ਕਰੀਏ।
ਆਹੋ। ਮੇਰੀ ਗੱਲ ਸੁਣੋ, ਹਾਂ ਨਾ 12,000 ਦੀ।
12 ਦੀ।
ਆਹੋ।
ਚਲੋ ਦੇ ਦਾਂਗੇ।
ਲੇਲਿਆਂ ਸਮੇਤ ਹੀ।
ਲਓ ਜੀ, ਦੋ ਮਗਰ ਲੇਲੇ ਆ ਗਏ ਜੇ ਤੇ 12,000 ਦੀ। ਚਲੋ ਬਾਕੀ ਜਿਹੜੇ
ਬਾਕੀ ਥੋੜਾ ਬਹੁਤਾ ਮਾਣ ਤਾਨ ਕਰੂਗਾ ਪ੍ਰਿੰਸ।
ਮੌਕੇ ਤੇ ਮਾਣ ਤਾਨ ਵੀ ਹੋ ਜਾਊਗਾ ਜੇ।
ਉਹਨਾਂ ਦਾ ਤਿੰਨਾਂ ਦਾ ਕੀ ਲੈਣਾ?
ਇਹਨਾਂ ਦਾ ਬਾਈ?
ਇਹਨਾਂ ਤਿੰਨੇ 20,000 ਦੀਆਂ ਦੇ ਦਾਂਗੇ।
ਤਿੰਨੇ ਹੀ?
ਆਹ ਦੋ, ਆਹ ਵੀ ਗੱਭਣ ਜੇ।
ਅੱਛਾ ਜੀ।
3 ਮਹੀਨਿਆਂ ਦੀ।
ਅੱਛਾ ਜੀ।
ਤੇ ਆਹ 2 ਮਹੀਨਿਆਂ ਦੀ ਗੱਭਣ ਜੇ।
ਠੀਕ ਆ।
ਤੇ ਆਹ 4.5 ਮਹੀਨਿਆਂ ਦਾ ਪਠੋਰਾ ਜੇ ਵੀਰ ਜੀ, ਪਿਓਰ ਬੀਟਲ ਤੇ ਲੰਮੇ ਕੰਨ।
ਲਓ ਜੀ, ਗੱਭਣ ਆ ਗਈ।
ਆਹ ਵੇਖ ਲਓ, ਪਿਓਰ ਲੰਮਾ ਕੰਨ ਜੇ।
ਤੇ ਆਹ ਬੀਟਲ ਆ ਗਿਆ ਜੀ, ਪਿਓਰ ਬੀਟਲ
ਪਿਓਰ ਬੀਟਲ ਤੇ ਤੋਤੇ ਨੱਕਾ ਜੇ।
ਠੀਕ ਆ, ਠੀਕ ਆ, ਤੋਤਾਪੁਰੀ ਜਿਹਨੂੰ
ਤੇ ਇੱਧਰ ਦੇਖੋ, ਖੀਰਾ ਮੂੰਹ।
ਲਓ ਜੀ, ਆਹ ਖੀਰਾ।
4.5 ਮਹੀਨੇ ਉਮਰ ਜੇ, ਆ ਵੇਖ ਲਓ।
ਅੱਛਾ ਜੀ।
ਜਿਹੜੇ ਵੀਰ ਨੂੰ
ਚੌਲਾਂ ਵਰਗੇ ਦੰਦ ਆ।
ਠੀਕ ਆ, ਲਓ ਜੀ, 20,000 ਦੀਆਂ ਤਿੰਨ ਮਿਲ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ
ਤਿੰਨੇ, ਜਾਣੀਆਂ ਤਿੰਨੇ ਹੀ। ਲਾਈਕ, ਕਮੈਂਟ, ਸ਼ੇਅਰ ਮੇਰਾ ਭਰਾ ਜ਼ਰੂਰ ਕਰੇ।
20,000 ਦੀਆਂ ਤਿੰਨੇ।
ਤਿੰਨ ਉਹ ਤੇ 20 ਦੀਆਂ ਆ 10, 30,000 ਦਾ ਸਾਰਾ ਹੀ ਮਾਲ।
ਸਾਰਾ ਹੀ। ਟੋਟਲ ਹੀ ਗੱਡੀ ਲਿਆਵੇ, ਲੱਦ ਕੇ ਖਾ ਜਾਵੇ।
ਛੇ, ਮੰਨ ਲਓ ਛੇ ਬਣ ਚੱਲੇ ਜਾਨਵਰ ਜੀ।
ਛੇ ਜਾਨਵਰ, ਛੇ ਜਾਨਵਰ। ਲਓ ਜੀ, 30,000 ਦੇ ਵਿੱਚ ਛੇ ਜਾਨਵਰ।
ਛੇ ਜਾਨਵਰ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ
ਨੰਬਰ ਮੇਰਾ 9501296185।
ਬਾਕੀ ਜਿਹੜਾ ਵੀ ਸ਼ੇਅਰ ਕਰਕੇ ਆਊਗਾ ਵੀਡੀਓ, ਉਹਨੂੰ 1000 ਹੋਰ ਛੱਡ।
ਦੋ ਕਰ ਦੇ।
ਉਹ ਅੱਡਾ ਦੋ।
ਹੋਰ ਡਾ ਦੋ, ਜਿਹੜਾ ਸ਼ੇਅਰ ਕਰਕੇ ਆਊਗਾ।
ਜਿਹੜਾ ਸ਼ੇਅਰ ਕਰਕੇ ਆਏਗਾ ਨਾ, ਤੇ ਜੇ ਕੋਈ ਵੀਰ ਮੇਰੇ ਹਿਸਾਬ ਨਾਲ ਪੈਗ ਲਾਉਣ ਵਾਲਾ, ਮੀਟ ਖਾਣਾ, ਪ੍ਰਿੰਸ ਨੂੰ ਕਿਲੋ ਮੀਟ ਤੇ ਇੱਕ ਪਊਆ ਇੱਕ ਪਊਆ।
ਹਾਂਜੀ। ਬੋਤਲ।
ਬਾਕੀ ਜੇ ਕੋਈ ਵੀਰ ਠੰਡੇ ਠੁੰਡੇ ਵਾਲਾ ਵਾ, ਉਹਨੂੰ ਨਾਲ
ਉਹਨਾਂ ਨਾਲ ਵੇਸਣ।
ਚਾਹ ਪਾਣੀ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਖੁੱਲੀਆਂ ਆਫਰਾਂ ਜੀ ਵੀਰ ਵੱਲੋਂ।
ਹਾਂ।
ਤੇ ਲੁੱਟ ਲਓ ਮੇਲਾ, ਬਿਲਕੁਲ ਫ੍ਰੀ ਵਾਲਾ ਭਾਅ ਜੇ।
ਹਾਂ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਦਾ।
ਧੰਨਵਾਦ ਜੀ।